ਅਸੀਂ ਭਗਵੰਤ ਮਾਨ ਜੀ ਤੋਂ ਇਹ ਪੁੱਛਿਆ ਸੀਗਾ ਕਿ ਤੁਹਾਡਾ ਹੈਲੀਕਾਪਟਰ ਤੁਹਾਡੀ ਗੈਰ ਮੌਜੂਦਗੀ ਦੇ ਵਿੱਚ ਕੌਣ ਵਰਤ ਰਿਹਾ ਹੈ? ਇੰਨੀ ਗੱਲ ਜਿਹਦਾ ਹੱਕ ਸਾਨੂੰ ਸੰਵਿਧਾਨ ਦਿੰਦਾ ਹੈ, ਇੰਨੀ ਗੱਲ ਕਰਨ ਤੇ ਮੇਰੇ ਸਣੇ 10 ਜਣਿਆਂ ਤੇ ਪਰਚਾ ਪਾ ਦਿੱਤਾ ਗੈਰ ਜ਼ਮਾਨਤੀ ਧਾਰਾਵਾਂ ਲਾ ਕੇ। ਮੈਨੂੰ ਇਹ ਦੱਸੋ ਕਿ ਜਿਹੜਾ ਅਸੀਂ ਇੱਥੇ ਰਹਿੰਦੇ ਆ, ਜਮਹੂਰੀਅਤ ਹੈ, ਡੈਮੋਕ੍ਰੇਸੀ ਹੈ, ਕੀ ਸਰਕਾਰ ਨੂੰ ਸਵਾਲ ਕਰਨੇ ਗਲਤ ਹੈ? ਭਗਵੰਤ ਮਾਨ ਜੀ ਗਏ ਸੀ ਜਾਪਾਨ ਦੇ ਵਿੱਚ, ਮੈਂ ਤਾਂ ਇਹ ਪੁੱਛਿਆ ਸੀ ਕਿ ਮੋਬਾਈਲ ਤੇ ਦਿਖੀ ਜਾਂਦਾ ਇੱਕ ਐਪ ਦੇ ਵਿੱਚ, ਟਰੈਕਿੰਗ ਐਪ ਹੁੰਦੀ ਆ, ਕਿ ਤੁਹਾਡਾ ਹੈਲੀਕਾਪਟਰ ਚੱਲੀ ਜਾਂਦਾ, ਇਹ ਕੌਣ ਚਲਾ ਰਿਹਾ ਹੈ? ਇਹ ਅਸੀਂ ਤਾਂ ਇਹ ਵੀ ਨਹੀਂ ਕਿਹਾ ਵੀ ਦਿੱਲੀ ਵਾਲੇ ਚਲਾ ਰਹੇ ਆ ਕਿ ਹੋਰ ਚਲਾ ਰਹੇ ਆ, ਤਾਂ ਸਾਰੇ ਦੇਖਦੇ ਹੀ ਆਪਾਂ। ਅਸੀਂ ਤਾਂ ਇੰਨਾ ਪੁੱਛਿਆ ਸੀ ਕੌਣ ਚਲਾ ਰਿਹਾ ਹੈ। ਇਹ ਕਹਿੰਦੇ ਜੀ ਇਹਨਾਂ ਦੇ ਪੁੱਛਣ ਨਾਲ ਸਮਾਜ ਦੇ ਵਿੱਚ ਪਾੜ ਪੈ ਗਿਆ। ਸਾਨੂੰ ਹੁਣ ਸਵਾਲ ਪੁੱਛਣ ਦੀ ਆਜ਼ਾਦੀ ਵੀ ਨਹੀਂ ਹੈਗੀ। ਤੁਸੀਂ ਦੇਖੋ ਕਿ ਸਾਨੂੰ ਹਰ ਇੱਕ ਗੱਲ ਤੇ ਝੂਠ ਬੋਲਿਆ ਜਾ ਰਿਹਾ ਹੈ। ਇਹ ਅੱਜ ਜਿਹੜੀ ਲੜਾਈ ਹੈ ਸਾਡੀ, ਉਹ ਸਾਰੀਆਂ ਸਰਕਾਰਾਂ ਦੇ ਨਾਲ ਹੈ, ਚਾਹੇ ਉਹ ਸੈਂਟਰ ਸਰਕਾਰ ਹੈ, ਚਾਹੇ ਉਹ ਜਿਹੜੀ ਸਾਡੀ ਸੂਬਾ ਸਰਕਾਰ ਹੈ। ਤੁਸੀਂ ਕਿਸਾਨੀ ਮਸਲਿਆਂ ਤੇ ਦੇਖੋ ਕਿੰਨੇ ਝੂਠ ਬੋਲੇ ਗਏ। ਸਾਨੂੰ ਕਿਹਾ ਗਿਆ ਕਿ ਤੁਸੀਂ ਮੂੰਗੀ ਬੀਜੋ, ਅਸੀਂ ਤੁਹਾਨੂੰ ਜਿਹੜਾ ਹੈਗਾ ਉਹਦੀ MSP ਦੇਵਾਂਗੇ। ਸਾਨੂੰ ਕਿਹਾ ਗਿਆ ਕਿ ਹੜ੍ਹ ਆਏ ਹੈਗੇ, ਉਹਦੇ ਤੁਹਾਨੂੰ ਮੁਆਵਜ਼ੇ ਦੇਵਾਂਗੇ। ਇਹਨਾਂ ਦਾ ਜਿਹੜਾ ਆਕਾ ਹੈਗਾ ਉਹ ਦਿੱਲੀ ਤੋਂ ਬਾਹਰ ਜਾ ਕੇ ਦਿੱਲੀ ਤੇ ਗੁਜਰਾਤ ਦੇ ਵਿੱਚ ਕਹਿ ਰਿਹਾ ਹੈ ਕਿ ਪੰਜਾਬ ਦੇ ਵਿੱਚ ਹੜ੍ਹ ਆਏ ਸੀ ਤੇ ਭਗਵੰਤ ਮਾਨ ਜੀ ਨੇ ਬਹੁਤ ਵੱਡੇ ਮੁਆਵਜ਼ੇ ਦੇ ਦਿੱਤੇ ਉੱਥੇ। ਝੂਠ ਬੋਲਿਆ ਜਾ ਰਿਹਾ ਸਾਰਾ ਦਿਨ। ਤੇ ਸਾਰੀਆਂ ਗੱਲਾਂ ਤੇ ਸਾਨੂੰ ਹਰ ਇੱਕ ਸਾਡੇ ਜਵਾਕਾਂ ਦੀ ਪੜ੍ਹਾਈ ਬਾਰੇ ਝੂਠ ਬੋਲਿਆ ਜਾ ਰਿਹਾ ਹੈ। ਇਹ ਕਹਿੰਦੇ ਸੀਗੇ ਕਿ ਜਿਹੜਾ ਮੈਡੀਕਲ ਕਾਲਜ ਅਸੀਂ 16 ਬਣਾਵਾਂਗੇ, ਇੱਕ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ, ਉਹਦੇ ਨਾਲ ਵੀ ਮਿੱਤਰੋ ਢੱਠੇ ਖਹਿੰਦੇ ਫਿਰਦੇ ਨੇਗੇ, ਉਹ ਨੀਂਹ ਪੱਥਰ ਤੇ ਇੱਕ ਇੱਟ ਵੀ ਨਹੀਂ ਲੱਗੀ। ਤੇ ਇਹ ਜਿਹੜੇ ਜਿਹੜੇ ਗੱਲਾਂ ਨੇਗੀਆਂ, ਇਹ ਸਾਰੀਆਂ ਇਹ ਨਹੀਂ ਕਿ ਸਰਕਾਰਾਂ ਸਾਨੂੰ ਮੂਰਖ ਸਮਝਦੀਆਂ ਨੇ। ਸਰਕਾਰਾਂ ਇਹ ਸਮਝਦੀਆਂ ਨੇਗੀਆਂ ਕਿ ਜਿਹੜੇ ਲੋਕ ਨੇਗੇ ਉਹ ਮੂਰਖ ਨੇ, ਅਸੀਂ ਇਹਨਾਂ ਨੂੰ ਕੋਈ ਵੀ ਝੂਠ ਬੋਲੀ ਜਾਈਏ ਤੇ ਇਹ ਕੁਝ ਸਮਝ ਨਹੀਂ ਸਕਣਗੇ। ਪਰ ਮੈਨੂੰ ਲੱਗਦਾ ਕਿ ਲੋਕ ਹੁਣ ਇਹਨਾਂ ਨਾਲੋਂ ਵੀ ਸਿਆਣੇ ਨੇ। ਇਹਨਾਂ ਦੇ ਜਿਹੜੇ ਪਾਰਟੀ ਦੇ ਪ੍ਰਬੰਧ, ਜਿਹੜੇ ਪਾਰਟੀ ਦੇ ਆਕਾ ਨੇਗੇ ਅਰਵਿੰਦ ਕੇਜਰੀਵਾਲ, ਉਹ ਵੀ ਇੱਕ RTI activist ਸੀਗੇ, ਕਾਰਕੁਨ ਸੀ। ਮੈਂ ਵੀ RTI activist ਹਾਂ। ਉਹ ਤੇ ਗੱਲਾਂ ਹੀ ਕਿਹੋ ਜਿਹੀਆਂ ਕਰਨ ਲੱਗੇ। ਪਹਿਲਾਂ ਗੱਲਾਂ ਜਮਹੂਰੀਅਤ ਦੀਆਂ ਕਰਦੇ ਸੀਗੇ। ਮੈਂ ਇੱਕ ਦਿਨ ਦੇਖਿਆ ਕਿ ਕਹੀ ਜਾਂਦੇ ਸੀਗੇ ਕਿ ਯਾਰ ਜਿਹੜੀ ਜਿਮਣੀਆਂ ਚੋਣਾਂ ਨੇਗੀਆਂ, ਮੈਂ ਤੇ SDM ਜਾਂ DC ਨੂੰ ਫੋਨ ਕਰਨਾ ਸੀਗਾ, ਅਸੀਂ ਤੇ ਐਂ ਜਿੱਤ ਜਾਂਦੇ ਜਿਮਨੀ ਚੋਣਾਂ। ਇਹ ਕੋਈ ਗੱਲਾਂ ਨੇ ਕਰਨ ਵਾਲੀਆਂ? ਕਿ ਪਹਿਲਾਂ ਭਗਵੰਤ ਮਾਨ ਜੀ ਦੀ ਆਪਾਂ ਕੈਸਟ ਸੁਣਦੇ ਹੁੰਦੇ ਸੀਗੇ, ਜੁਗਨੂ ਹਾਜ਼ਰ ਹੈ। ਤੇ ਮੈਂ ਤਾਂ ਇੰਨੀ ਗੱਲ ਹੀ ਕਹਿਣਾ ਚਾਹੁੰਦਾ ਵੀ ਜੁਗਨੂ ਹਾਜ਼ਰ ਨਹੀਂ ਹੈਗਾ, ਜੁਗਨੂ ਪੰਜਾਬ ਚੋਂ ਗੈਰ ਹਾਜ਼ਰ ਹੈ। ਕਿਉਂਕਿ ਤੁਸੀਂ ਦੇਖੋ ਕਿ ਪੰਜਾਬ ਦੇ ਵਿੱਚ ਰੋਜ਼ ਕਤਲ ਹੋ ਰਹੇ ਆ, ਰੋਜ਼ ਜਿਹੜੀਆਂ ਗੋਲੀਆਂ ਚੱਲ ਰਹੀਆਂ ਨੇਗੀਆਂ, ਤੜਕੇ ਦਾ ਅਖਬਾਰ ਦੇਖਦੇ ਆਂਗੇ ਉਹ ਖੂਨ ਨਾਲ ਭਿੱਜਿਆ ਹੁੰਦਾ ਹੈਗਾ। ਲੋਕ ਕਹਿੰਦੇ ਆ ਕਿ ਅਸੀਂ, ਇਹ ਭਗਵੰਤ ਮਾਨ ਜੀ ਕਹਿੰਦੇ ਸੀ ਕਿ ਲੋਕ ਬਾਹਰੋਂ ਆਉਣਗੇ ਪੰਜਾਬ ਦੇ ਵਿੱਚ, ਪਰ ਮਿੱਤਰੋ ਮੈਂ ਦੇਖ ਰਿਹਾ ਕਿ ਬਹੁਤੇ ਲੋਕ ਜਿਹੜੇ ਹੈਗੇ ਆ ਉਹ ਪੰਜਾਬ ਛੱਡਣ ਦੀ ਤਿਆਰੀ ਕਰੀ ਬੈਠੇ ਹੈਗੇ।
ਇਹ ਤਾਂ ਮਿੰਟ 'ਚ ਕਹਿ ਦਿੰਦੇ ਆ ਕਿ ਮੈਂ ਮਾਸਟਰਾਂ ਦਾ ਮੁੰਡਾ, ਜਿਹੜੇ ਮਾਸਟਰ ਆਉਂਦੇ ਨੇ ਉਹਨਾਂ ਨੂੰ ਕੁੱਟ ਦਿੰਦੇ ਆ। ਫਿਰ ਕਹਿ ਦਿੰਦੇ ਮੈਂ ਕਿਸਾਨਾਂ ਦਾ ਮੁੰਡਾ, ਜਿਹੜੇ ਕਿਸਾਨ ਆਉਂਦੇ ਨੇ ਕਿ ਉਹਨਾਂ ਨੂੰ ਕੁੱਟ ਦਿੰਦੇ ਆ। ਤੁਸੀਂ ਦੇਖੋ ਕਿ ਸ਼ੰਭੂ ਬਾਰਡਰ ਤੇ ਕੀ ਹੋਇਆ, ਜਿਹੜਾ ਥੱਲੇ ਜ਼ਮੀਨ 'ਚੋਂ ਟਰਾਲੀਆਂ ਦਾ ਘਪਲਾ ਲੱਭਿਆ ਤੇ ਜ਼ਮੀਨੀ ਘਪਲਾ ਮਿੱਤਰੋ ਜਿਹੜਾ ਹੈਲੀਕਾਪਟਰ ਵਾਲਾ ਸੀ ਉਹ ਅਸੀਂ ਫੜ ਕੇ ਲੈ ਕੇ ਆਉਣਾਗਾ ਔਰ ਇਹਨਾਂ ਨੂੰ ਜਿਹੜੀਆਂ ਹੈਗੀਆਂ ਬਣਦੀਆਂ ਸਜ਼ਾਵਾਂ ਦਿਵਾਉਣੀਆਂ ਨੇਗੀਆਂ, ਕਿਉਂਕਿ ਇਹ ਤੁਹਾਡੇ ਪੈਸੇ ਨਾਲ ਉੱਡ ਰਹੇ ਨੇ ਜਹਾਜ਼। ਇਹਨਾਂ ਦਾ ਹੱਕ ਜਿਹੜਾ, ਇਹਨਾਂ ਦਾ ਜਿਹੜਾ ਖਰਚਾ ਹੈਗਾ, ਇਹਨਾਂ ਦਾ ਹਿਸਾਬ ਕਿਤਾਬ ਹੈਗਾ, ਉਹ ਅਸੀਂ ਪੁੱਛ ਕੇ ਰਵਾਂਗੇ। ਸਾਡੇ ਭਾਵੇਂ 10 ਪਰਚੇ ਹੋਰ ਪਾ ਦਿਓ, ਸਾਨੂੰ ਅੰਦਰ ਦੇ ਦਿਓ, ਤੋ ਸਾਰੇ ਤੁਹਾਡੇ ਨਾਲ ਖੜੇ ਆ। ਔਰ 24 ਤਰੀਕ ਨੂੰ ਬਠਿੰਡੇ ਇੱਕ ਬਹੁਤ ਵੱਡਾ ਇਕੱਠ ਰੱਖਿਆ ਸਾਰੀਆਂ ਜਥੇਬੰਦੀਆਂ ਦਾ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਸਾਡਾ ਸਾਥ ਦਿਓ ਨਾਲ ਹੈ। ਹੁਣ ਮੈਂ ਤੁਹਾਨੂੰ ਦੱਸਦਾ ਮੁੱਦਾ, ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ਕਿ ਅਸੀਂ ਭਗਵੰਤ ਮਾਨ ਜੀ ਤੋਂ ਇਹ ਪੁੱਛਿਆ ਸੀਗਾ ਕਿ ਤੁਹਾਡਾ ਹੈਲੀਕਾਪਟਰ ਤੁਹਾਡੀ ਗੈਰ ਮੌਜੂਦਗੀ ਦੇ ਵਿੱਚ ਕੌਣ ਵਰਤ ਰਿਹਾ ਹੈ। ਇੰਨੀ ਗੱਲ ਜਿਹਦਾ ਹੱਕ ਸਾਨੂੰ ਸੰਵਿਧਾਨ ਦਿੰਦਾ ਹੈ, ਇੰਨੀ ਗੱਲ ਕਰਨ ਤੇ ਮੇਰੇ ਸਣੇ 10 ਜਣਿਆਂ ਤੇ ਪਰਚਾ ਪਾ ਦਿੱਤਾ ਗੈਰ ਜ਼ਮਾਨਤੀ ਧਾਰਾਵਾਂ ਲਾ ਕੇ। ਮੈਨੂੰ ਇਹ ਦੱਸੋ ਕਿ ਜਿਹੜਾ ਅਸੀਂ ਇੱਥੇ ਰਹਿੰਦੇ ਆ, ਜਮਹੂਰੀਅਤ ਹੈ, ਡੈਮੋਕ੍ਰੇਸੀ ਹੈ, ਕੀ ਸਰਕਾਰ ਨੂੰ ਸਵਾਲ ਕਰਨੇ ਗਲਤ ਹੈ? ਭਗਵੰਤ ਮਾਨ ਜੀ ਗਏ ਸੀ ਜਾਪਾਨ ਦੇ ਵਿੱਚ, ਮੈਂ ਤਾਂ ਇਹ ਪੁੱਛਿਆ ਸੀ ਕਿ ਮੋਬਾਈਲ ਤੇ ਦਿਖੀ ਜਾਂਦਾ ਇੱਕ ਐਪ ਦੇ ਵਿੱਚ, ਟਰੈਕਿੰਗ ਐਪ ਹੁੰਦੀ ਆ, ਕਿ ਤੁਹਾਡਾ ਹੈਲੀਕਾਪਟਰ ਚੱਲੀ ਜਾਂਦਾ, ਇਹ ਕੌਣ ਚਲਾ ਰਿਹਾ ਹੈ? ਇਹ ਅਸੀਂ ਤਾਂ ਇਹ ਵੀ ਨਹੀਂ ਕਿਹਾ ਵੀ ਦਿੱਲੀ ਵਾਲੇ ਚਲਾ ਰਹੇ ਆ ਕਿ ਹੋਰ ਚਲਾ ਰਹੇ ਆ, ਤਾਂ ਸਾਰੇ ਦੇਖਦੇ ਹੀ ਆਪਾਂ। ਅਸੀਂ ਤਾਂ ਇੰਨਾ ਪੁੱਛਿਆ ਸੀ ਕੌਣ ਚਲਾ ਰਿਹਾ ਹੈ। ਇਹ ਕਹਿੰਦੇ ਜੀ ਇਹਨਾਂ ਦੇ ਪੁੱਛਣ ਨਾਲ ਸਮਾਜ ਦੇ ਵਿੱਚ ਪਾੜ ਪੈ ਗਿਆ, ਲੋਕਾਂ ਦੇ ਵਿੱਚ ਡਰ ਪੈਦਾ ਹੋ ਗਿਆ, ਜਿਹੜੀ ਕੋਈ ਬਹੁਤ ਵੱਡੀ ਇਹਨਾਂ ਨੇ ਸਾਜ਼ਿਸ਼ ਕਰਤੀ। ਸਾਡਾ ਸੂਬਾ ਸਰਹੱਦੀ ਸੂਬਾ ਹੈ, ਕਿ ਉਹ ਇੱਕ ਆਪਾਂ ਨੈਸ਼ਨਲ ਸਿਕਿਉਰਿਟੀ ਦਾ ਜਿਹੜਾ ਮੁੱਦਾ ਬਣਾ ਲਈਏ। ਕੀ ਇਹ ਗੱਲਾਂ ਹੈਗੀਆਂ ਨੇ? ਸਾਨੂੰ ਹੁਣ ਸਵਾਲ ਪੁੱਛਣ ਦੀ ਆਜ਼ਾਦੀ ਵੀ ਨਹੀਂ ਹੈਗੀ। ਤੁਸੀਂ ਦੇਖੋ ਕਿ ਸਾਨੂੰ ਹਰ ਇੱਕ ਗੱਲ ਤੇ ਝੂਠ ਬੋਲਿਆ ਜਾ ਰਿਹਾ ਹੈ। ਇਹ ਅੱਜ ਜਿਹੜੀ ਲੜਾਈ ਹੈ ਸਾਡੀ, ਉਹ ਸਾਰੀਆਂ ਸਰਕਾਰਾਂ ਦੇ ਨਾਲ ਹੈ, ਚਾਹੇ ਉਹ ਸੈਂਟਰ ਸਰਕਾਰ ਹੈ, ਚਾਹੇ ਉਹ ਜਿਹੜੀ ਸਾਡੀ ਸੂਬਾ ਸਰਕਾਰ ਹੈ। ਤੁਸੀਂ ਕਿਸਾਨੀ ਮਸਲਿਆਂ ਤੇ ਦੇਖੋ ਕਿੰਨੇ ਝੂਠ ਬੋਲੇ ਗਏ। ਸਾਨੂੰ ਕਿਹਾ ਗਿਆ ਕਿ ਤੁਸੀਂ ਮੂੰਗੀ ਬੀਜੋ, ਅਸੀਂ ਤੁਹਾਨੂੰ ਜਿਹੜਾ ਹੈਗਾ ਉਹਦੀ MSP ਦੇਵਾਂਗੇ। ਸਾਨੂੰ ਕਿਹਾ ਗਿਆ ਕਿ ਹੜ੍ਹ ਆਏ ਹੈਗੇ, ਉਹਦੇ ਤੁਹਾਨੂੰ ਮੁਆਵਜ਼ੇ ਦੇਵਾਂਗੇ। ਇਹਨਾਂ ਦਾ ਜਿਹੜਾ ਆਕਾ ਹੈਗਾ ਉਹ ਦਿੱਲੀ ਤੋਂ ਬਾਹਰ ਜਾ ਕੇ ਦਿੱਲੀ ਤੇ ਗੁਜਰਾਤ ਦੇ ਵਿੱਚ ਕਹਿ ਰਿਹਾ ਹੈ ਕਿ ਪੰਜਾਬ ਦੇ ਵਿੱਚ ਹੜ੍ਹ ਆਏ ਸੀ ਤੇ ਭਗਵੰਤ ਮਾਨ ਜੀ ਨੇ ਬਹੁਤ ਵੱਡੇ ਮੁਆਵਜ਼ੇ ਦੇ ਦਿੱਤੇ। ਉੱਥੇ ਝੂਠ ਬੋਲਿਆ ਜਾ ਰਿਹਾ ਹੈ ਸਾਰਾ ਦਿਨ ਤੇ ਸਾਰੀਆਂ ਗੱਲਾਂ ਤੇ ਸਾਨੂੰ ਹਰ ਇੱਕ ਸਾਡੇ ਜਵਾਕਾਂ ਦੀ ਪੜ੍ਹਾਈ ਬਾਰੇ ਝੂਠ ਬੋਲਿਆ ਜਾ ਰਿਹਾ ਹੈ। ਇਹ ਕਹਿੰਦੇ ਸੀਗੇ ਕਿ ਜਿਹੜਾ ਮੈਡੀਕਲ ਕਾਲਜ ਅਸੀਂ 16 ਬਣਾਵਾਂਗੇ, ਇੱਕ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ, ਉਹਦੇ ਨਾਲ ਵੀ ਮਿੱਤਰੋ ਢੱਠੇ ਖਹਿੰਦੇ ਫਿਰਦੇ ਨੇਗੇ, ਉਹ ਨੀਂਹ ਪੱਥਰ ਤੇ ਇੱਕ ਇੱਟ ਵੀ ਨਹੀਂ ਲੱਗੀ। ਤੇ ਇਹ ਜਿਹੜੇ ਜਿਹੜੇ ਗੱਲਾਂ ਨੇਗੀਆਂ, ਇਹ ਸਾਰੀਆਂ ਇਹ ਨਹੀਂ ਕਿ ਸਰਕਾਰਾਂ ਸਾਨੂੰ ਮੂਰਖ ਸਮਝਦੀਆਂ ਨੇ। ਸਰਕਾਰਾਂ ਇਹ ਸਮਝਦੀਆਂ ਨੇਗੀਆਂ ਕਿ ਜਿਹੜੇ ਲੋਕ ਨੇਗੇ ਉਹ ਮੂਰਖ ਨੇ, ਅਸੀਂ ਇਹਨਾਂ ਨੂੰ ਕੋਈ ਵੀ ਝੂਠ ਬੋਲੀ ਜਾਈਏ ਤੇ ਇਹ ਕੁਝ ਸਮਝ ਨਹੀਂ ਸਕਣਗੇ। ਪਰ ਮੈਨੂੰ ਲੱਗਦਾ ਕਿ ਲੋਕ ਹੁਣ ਇਹਨਾਂ ਨਾਲੋਂ ਵੀ ਸਿਆਣੇ ਨੇ। ਇਹਨਾਂ ਦੇ ਜਿਹੜੇ ਪਾਰਟੀ ਦੇ ਪ੍ਰਬੰਧ, ਜਿਹੜੇ ਪਾਰਟੀ ਦੇ ਆਕਾ ਨੇਗੇ ਅਰਵਿੰਦ ਕੇਜਰੀਵਾਲ, ਉਹ ਵੀ ਇੱਕ RTI activist ਸੀਗੇ, ਕਾਰਕੁਨ ਸੀ। ਮੈਂ ਵੀ RTI activist ਹਾਂ। ਉਹ ਤੇ ਗੱਲਾਂ ਹੀ ਕਿਹੋ ਜਿਹੀਆਂ ਕਰਨ ਲੱਗੇ। ਪਹਿਲਾਂ ਗੱਲਾਂ ਜਮਹੂਰੀਅਤ ਦੀਆਂ ਕਰਦੇ ਸੀਗੇ। ਮੈਂ ਇੱਕ ਦਿਨ ਦੇਖਿਆ ਕਿ ਕਹੀ ਜਾਂਦੇ ਸੀਗੇ ਕਿ ਯਾਰ ਜਿਹੜੀ ਜਿਮਣੀਆਂ ਚੋਣਾਂ ਨੇਗੀਆਂ, ਮੈਂ ਤੇ SDM ਜਾਂ DC ਨੂੰ ਫੋਨ ਕਰਨਾ ਸੀਗਾ ਅਸੀਂ ਤੇ ਐਂ ਜਿੱਤ ਜਾਂਦੇ ਜਿਮਨੀ ਚੋਣਾਂ। ਇਹ ਕੋਈ ਗੱਲਾਂ ਨੇ ਕਰਨ ਵਾਲੀਆਂ ਕਿ ਜਿਹੜੀ ਹੱਕ ਹੈ, ਸਾਡੀ ਜਮਹੂਰੀਅਤ ਹੈ, ਉਹ ਕੋਈ ਸਾਨੂੰ ਵੋਟਾਂ ਪਾਉਣ ਦਾ ਵੀ ਹੱਕ ਇਹ ਖੋਹਣਾ ਚਾਹੁੰਦੇ ਨੇਗੇ। ਤੇ ਦੂਜੀ ਵੱਡੀ ਗੱਲ ਹੈਗੀ ਕਿ ਜਿਹੜੇ ਪੰਜਾਬ ਦੇ ਵਿੱਚ ਮਾਹੌਲ ਖਰਾਬ ਹੋ ਰਿਹਾ, ਤੁਸੀਂ ਦੇਖਿਆ ਹੋਣਾ ਕਿ ਪਹਿਲਾਂ ਭਗਵੰਤ ਮਾਨ ਜੀ ਦੀ ਆਪਾਂ ਕੈਸਟ ਸੁਣਦੇ ਹੁੰਦੇ ਸੀਗੇ, ਜੁਗਨੂ ਹਾਜ਼ਰ ਹੈ। ਤੇ ਮੈਂ ਤਾਂ ਇੰਨੀ ਗੱਲ ਹੀ ਕਹਿਣਾ ਚਾਹੁੰਦਾ ਵੀ ਜੁਗਨੂ ਹਾਜ਼ਰ ਨਹੀਂ ਹੈਗਾ, ਜੁਗਨੂ ਪੰਜਾਬ ਚੋਂ ਗੈਰ ਹਾਜ਼ਰ ਹੈ। ਕਿਉਂਕਿ ਤੁਸੀਂ ਦੇਖੋ ਕਿ ਪੰਜਾਬ ਦੇ ਵਿੱਚ ਰੋਜ਼ ਕਤਲ ਹੋ ਰਹੇ ਆ, ਰੋਜ਼ ਜਿਹੜੀਆਂ ਗੋਲੀਆਂ ਚੱਲ ਰਹੀਆਂ ਨੇਗੀਆਂ, ਤੜਕੇ ਦਾ ਅਖਬਾਰ ਦੇਖਦੇ ਆਂਗੇ, ਉਹ ਖੂਨ ਨਾਲ ਭਿੱਜਿਆ ਹੁੰਦਾ ਹੈਗਾ। ਲੋਕ ਕਹਿੰਦੇ ਆ ਕਿ ਅਸੀਂ, ਇਹ ਭਗਵੰਤ ਮਾਨ ਜੀ ਕਹਿੰਦੇ ਸੀ ਕਿ ਲੋਕ ਬਾਹਰ ਆਉਣਗੇ ਪੰਜਾਬ ਦੇ ਵਿੱਚ, ਪਰ ਮਿੱਤਰੋ, ਮੈਂ ਦੇਖ ਰਿਹਾ ਕਿ ਬਹੁਤੇ ਲੋਕ ਜਿਹੜੇ ਹੈਗੇ ਆ ਉਹ ਪੰਜਾਬ ਛੱਡਣ ਦੀ ਤਿਆਰੀ ਕਰੀ ਬੈਠੇ ਹੈਗੇ ਕਿ ਅਸੀਂ ਪੰਜਾਬ 'ਚੋਂ ਜਾਈਏ, ਇੱਥੇ ਮਾਹੌਲ ਖਰਾਬ ਕਰੀ ਜਾਂਦੇ ਨੇਗੇ। ਸੋ ਸਰਕਾਰ ਦਾ ਜਿਹੜਾ ਕਾਨੂੰਨ ਕੰਨੀ ਵੀ ਕੋਈ ਬਹੁਤਾ ਧਿਆਨ ਨਹੀਂ ਹੈਗਾ। ਇਹ ਤਾਂ ਮਿੰਟ 'ਚ ਕਹਿ ਦਿੰਦੇ ਆ ਕਿ ਮੈਂ ਮਾਸਟਰਾਂ ਦਾ ਮੁੰਡਾ, ਜਿਹੜੇ ਮਾਸਟਰ ਆਉਂਦੇ ਨੇ ਉਹਨਾਂ ਨੂੰ ਕੁੱਟ ਦਿੰਦੇ ਆ, ਫਿਰ ਕਹਿ ਦਿੰਦੇ ਮੈਂ ਕਿਸਾਨਾਂ ਦਾ ਮੁੰਡਾ, ਜਿਹੜੇ ਕਿਸਾਨ ਆਉਂਦੇ ਨੇ ਕਿ ਉਹਨਾਂ ਨੂੰ ਕੁੱਟ ਦਿੰਦੇ ਆ। ਤੁਸੀਂ ਦੇਖੋ ਕਿ ਸ਼ੰਭੂ ਬਾਰਡਰ ਤੇ ਕੀ ਹੋਇਆ, ਜਿਹੜਾ ਥੱਲੇ ਜ਼ਮੀਨ 'ਚੋਂ ਟਰਾਲੀਆਂ ਦਾ ਘਪਲਾ ਲੱਭਿਆ ਤੇ ਜ਼ਮੀਨੀ ਘਪਲਾ ਮਿੱਤਰੋ ਜਿਹੜਾ ਹੈਲੀਕਾਪਟਰ ਵਾਲਾ ਸੀ ਉਹ ਅਸੀਂ ਫੜ ਕੇ ਲੈ ਕੇ ਆਉਣਾ ਗਾ ਔਰ ਇਹਨਾਂ ਨੂੰ ਜਿਹੜੀਆਂ ਹੈਗੀਆਂ ਬਣਦੀਆਂ ਸਜ਼ਾਵਾਂ ਦਿਵਾਉਣੀਆਂ ਨੇਗੀਆਂ, ਕਿਉਂਕਿ ਇਹ ਤੁਹਾਡੇ ਪੈਸੇ ਨਾਲ ਉੱਡ ਰਹੇ ਨੇ ਜਹਾਜ਼। ਇਹਨਾਂ ਦਾ ਹੱਕ ਜਿਹੜਾ, ਇਹਨਾਂ ਦਾ ਜਿਹੜਾ ਖਰਚਾ ਹੈਗਾ, ਇਹਨਾਂ ਦਾ ਹਿਸਾਬ ਕਿਤਾਬ ਹੈਗਾ, ਉਹ ਅਸੀਂ ਪੁੱਛ ਕੇ ਰਵਾਂਗੇ। ਸਾਡੇ ਭਾਵੇਂ 10 ਪਰਚੇ ਹੋਰ ਪਾ ਦਿਓ, ਸਾਨੂੰ ਅੰਦਰ ਦੇ ਦਿਓ, ਸੋ ਸਾਰੇ ਤੁਹਾਡੇ ਨਾਲ ਖੜੇ ਆ। ਔਰ 24 ਤਰੀਕ ਨੂੰ ਬਠਿੰਡੇ ਇੱਕ ਬਹੁਤ ਵੱਡਾ ਇਕੱਠ ਰੱਖਿਆ ਸਾਰੀਆਂ ਜਥੇਬੰਦੀਆਂ ਦਾ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਸਾਡਾ ਸਾਥ ਦਿਓ, ਕਿਉਂਕਿ ਇਹ ਸਿਰਫ ਇਕੱਲੀ ਮੇਰੀ ਜਾਂ ਪ੍ਰੈਸ ਦੀ ਗੱਲ ਨਹੀਂ ਹੈਗੀ, ਇਹ ਗੱਲ ਹੈਗੀ ਹੈ ਜ਼ਬਾਨਬੰਦੀ ਦੀ। ਸੋ ਮਿੱਤਰੋ, ਜ਼ਬਾਨਬੰਦੀ ਆਪਾਂ ਪੰਜਾਬ 'ਚ ਹੋਣ ਨਹੀਂ ਦੇਣੀ, ਸਾਰੇ ਆਪਾਂ ਲੜਦੇ ਰਹਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮਾਨਕ ਜੀ ਦਾ ਬਹੁਤ ਬਹੁਤ ਧੰਨਵਾਦ ਆ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਪ੍ਰੈਸ ਦੀ